ਮਾਨ ਤੇਰੀ ਸਾਂਝ ਤੇ। ਬਹੁਤ ਬਹੁਤ ਧੰਨਵਾਦ। ਮੈਂ ਰਾਹਾਂ ਤੇ ਨਹੀਂ ਚੱਲਦਾ, ਮੈਂ ਚੱਲਦਾ ਹਾਂ ਤਾਂ ਰਾਹ ਬਣਦੇ ਨੇ। ਸਦੀਆਂ ਤੋਂ ਚੱਲਦੇ ਕਾਫਲੇ ਇਸ ਗੱਲ ਦਾ ਗਵਾਹ ਬਣਦੇ ਨੇ। ਅੱਜ ਸਾਡੇ ਇਸ ਸਾਹਿਬਜ਼ਾਦਿਆਂ ਦੀ ਪਵਿੱਤਰ ਧਰਤੀ ਤੇ ਪੰਜਾਬ ਦੇ ਦਿਲਾਂ ਦੀ ਧੜਕਣ, ਪੰਜਾਬ ਦੇ ਮਾਣ ਸਰਦਾਰ ਭਗਵੰਤ ਸਿੰਘ ਮਾਨ ਉਹਨਾਂ ਦਾ ਮੈਂ ਸਵਾਗਤ ਕਰਦਾ ਹਾਂ ਔਰ ਉਹਨਾਂ ਦੇ ਨਾਲ ਸਾਡੇ ਇਸ ਹਲਕੇ ਦੇ ਉਮੀਦਵਾਰ ਸਰਦਾਰ ਮਾਲਵਿੰਦਰ ਸਿੰਘ ਜੀ ਕੰਗ ਤੇ ਸਟੇਜ ਤੇ ਵਿਰਾਜਮਾਨ ਸਾਰੇ ਪਾਰਟੀ ਦੇ ਲੀਡਰਸ਼ਿਪ, ਮੇਰੇ ਸਾਹਮਣੇ ਬੈਠੇ ਸਾਡੇ ਅਹੁਦੇਦਾਰ ਸਾਹਿਬਾਨ ਅਤੇ ਮਾਨ ਸਾਹਿਬ ਦੇ ਪਿਆਰੇ ਭਮੱਕੜ, ਸਾਰਿਆਂ ਨੂੰ ਫਤਿਹ ਆਖਦਾ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਧੰਨਵਾਦ ਕਰਦਾ ਸਰਦਾਰ ਭਗਵੰਤ ਸਿੰਘ ਮਾਨ ਉਹਨਾਂ ਦਾ, ਜਿਨ੍ਹਾਂ ਨੇ ਕਿ ਸਿੱਖਿਆ 'ਚ ਇੱਕ ਕ੍ਰਾਂਤੀ ਲੈ ਕੇ ਆਂਦੀ ਹੈ। ਇਹ ਪਹਿਲੀ ਵਾਰੀ ਹੋਇਆ ਕਿ ਇਸ ਸਾਲ 80,000 ਤੋਂ ਵੱਧ ਜਿਹੜੇ ਸਾਡੇ ਪ੍ਰਾਈਵੇਟ ਸਕੂਲਾਂ 'ਚ ਬੱਚੇ ਪੜ੍ਹਦੇ ਸੀ, ਉਹਨਾਂ ਨੇ ਸਰਕਾਰੀ ਸਕੂਲਾਂ 'ਚ ਦਾਖਲਾ ਲਿੱਤਾ। ਔਰ ਇਹ ਤਾਂ ਹੋਇਆ ਕਿ ਮਾਨ ਸਾਹਿਬ ਨੇ 12,000 ਤੋਂ ਵੱਧ ਨਵੇਂ ਜਿਹੜੇ ਹੈ ਅਧਿਆਪਕ ਰੱਖੇ। ਔਰ ਇਹੀ ਨਹੀਂ, 13,000 ਤੋਂ ਵੱਧ ਅਧਿਆਪਕਾਂ ਨੂੰ ਪੱਕਾ ਕੀਤਾ ਗਿਆ। ਔਰ ਇਸ ਤੋਂ ਬਾਅਦ ਸਿਹਤ ਦੀ ਗੱਲ ਕਰੀਏ ਤਾਂ 850 ਤੋਂ ਵੱਧ ਆਮ ਆਦਮੀ ਕਲੀਨਿਕ ਜਿਹੜੇ ਪੰਜਾਬ 'ਚ ਸਥਾਪਿਤ ਕੀਤੇ ਗਏ। ਔਰ ਸਾਥੀਓ, ਮੈਨੂੰ ਬੜੀ ਦੱਸਦੇ ਖੁਸ਼ੀ ਹੁੰਦੀ ਹੈ ਕਿ 1.5 ਲੱਖ, 1.5 ਕਰੋੜ ਤੋਂ ਵੱਧ ਪੰਜਾਬੀਆਂ ਨੇ ਇਹਨਾਂ ਆਮ ਆਦਮੀ ਕਲੀਨਿਕ 'ਚ ਜਿਹੜਾ ਫਾਇਦਾ ਲਿੱਤਾ। ਸੋ ਸਾਥੀਓ, ਇਸ ਤੋਂ ਬਾਅਦ ਮੈਂ ਗੱਲ ਕਰਨੀ ਹੈ ਕਿ ਪਹਿਲੀ ਸਰਕਾਰ ਹੈ ਜਿਹਨੇ ਕਿ 16 ਟੋਲ ਪਲਾਜ਼ੇ ਬੰਦ ਕੀਤੇ ਆ। ਅੱਜ ਤੱਕ ਜਿੰਨੀਆਂ ਵੀ ਸਰਕਾਰਾਂ ਆਈਆਂ, ਉਹ ਭਾਈਵਾਲ ਬਣ ਜਾਂਦੀਆਂ ਸੀਗੀਆਂ, ਭਾਈਵਾਲ ਬਣ ਜਾਂਦੀਆਂ ਸੀ ਉਹਨਾਂ ਨਾਲ ਔਰ ਪੰਜਾਬੀਆਂ ਨੂੰ ਲੁੱਟਦੀਆਂ ਸੀ। ਔਰ ਅੱਜ 58 ਲੱਖ ਤੋਂ ਰੋਜ਼ ਦਾ ਜਿਹੜਾ 58 ਲੱਖ ਪੰਜਾਬੀਆਂ ਦਾ ਇਹ ਬਚਦਾ। ਸੋ ਬਹੁਤ ਹੋਰ ਸਾਰੇ ਜਿਹੜੇ ਕੰਮ ਇਸ ਸਰਕਾਰ ਨੇ ਕੀਤੇ ਆ, ਪਰ ਅੱਜ ਅਸੀਂ ਸਾਰੇ ਮਾਨ ਸਾਹਿਬ ਨੂੰ ਸੁਣਨ ਆਏ ਆ, ਇਸ ਕਰਕੇ ਮੈਂ ਬਹੁਤਾ ਸਮਾਂ ਨਹੀਂ ਲੈਣਾ। ਮੈਂ ਧੰਨਵਾਦ ਕਰਦਾ ਇੱਕ ਵਾਰ ਫੇਰ ਮਾਨ ਸਾਹਿਬ ਦਾ ਕਿ ਉਹਨਾਂ ਨੇ ਸਮਾਂ ਕੱਢਿਆ ਔਰ ਤੁਹਾਡੇ ਇੱਕ ਸ਼ੇਅਰ ਨਾਲ ਮੈਂ ਜ਼ਰੂਰ ਜਿਹੜਾ ਖਤਮ ਕਰਾਂਗਾ। ਮਾਨ ਸਾਹਿਬ, ਤੁਹਾਡੀ ਨਜ਼ਰ ਹੈ ਕਿ कुछ लोग थे जो वक्त के सांचे में ढल गए, कुछ लोग थे जो वक्त के सांचे में ढल गए और कुछ लोग हैं जो वक्त के सांचे बदल गए। ਬਹੁਤ ਬਹੁਤ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਬਹੁਤ ਬਹੁਤ ਧੰਨਵਾਦ, ਬਹੁਤ ਬਹੁਤ ਮਿਹਰਬਾਨੀ। ਦਿਲ ਦੀਆਂ ਗਹਿਰਾਈਆਂ ਚੋਂ ਬਹੁਤ ਧੰਨਵਾਦ। ਤੁਸੀਂ ਇੰਨੀ ਗਰਮੀ ਦੇ ਵਿੱਚ 11, 11:30 ਵਜੇ ਤੋਂ ਇੱਥੇ ਬੈਠੇ ਹੋ, ਇਕੱਠੇ ਹੋਣ ਲੱਗੇ ਹੋ। ਸਤਿਕਾਰਯੋਗ ਬਜ਼ੁਰਗ, ਨੌਜਵਾਨ ਵੀਰ, ਮਾਵਾਂ, ਭੈਣਾਂ, ਛੋਟੇ ਬੱਚੇ, ਬਹੁਤ ਬਹੁਤ ਧੰਨਵਾਦ। ਤੁਹਾਡਾ ਚੱਲਿਆ ਹੋਇਆ ਇੱਕ ਇੱਕ ਕਦਮ ਸਾਡੇ ਸਿਰ ਮੱਥੇ। ਫਤਿਹ ਦੀ ਸਾਂਝ ਪਾਈਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਡੇ ਦਰਮਿਆਨ ਚਮਕੌਰ ਸਾਹਿਬ ਤੋਂ ਤੁਹਾਡੇ ਚੁਣੇ ਹੋਏ ਐਮਐਲਏ ਡਾਕਟਰ ਚੰਨੀ ਜੀ ਤੇ 4 ਜੂਨ ਤੋਂ ਬਾਅਦ ਤੁਹਾਡੇ ਚੁਣੇ ਹੋਏ ਐਮਪੀ ਮਾਲਵਿੰਦਰ ਕੰਗ ਜੀ ਮੌਜੂਦ ਨੇ। ਵੀਰੋ, ਪਵਿੱਤਰ ਧਰਤੀ ਹੈ, ਇਤਿਹਾਸਿਕ ਧਰਤੀ ਹੈ, ਜ਼ੁਲਮ ਦੇ ਵਿਰੁੱਧ ਲੜਨ ਤੇ ਖੜਨ ਵਾਲੀ ਧਰਤੀ ਹੈ। ਇਧਰਲੇ ਪਾਸੇ 20 ਕਿਲੋਮੀਟਰ ਦੇਖੀਏ ਤਾਂ ਵੱਡੇ ਸਾਹਿਬਜ਼ਾਦਿਆਂ ਦੀ ਕੁਰਬਾਨੀ ਹੈ, ਇਧਰਲੇ ਪਾਸੇ 20 ਕਿਲੋਮੀਟਰ ਦੇਖ ਲਈਏ ਤਾਂ ਛੋਟੇ ਸਾਹਿਬਜ਼ਾਦਿਆਂ ਦੀ ਕੁਰਬਾਨੀ। ਉਹ ਲੜਾਈਆਂ ਕੋਈ ਆਪਦੇ ਪਰਿਵਾਰ ਵਾਸਤੇ ਨਹੀਂ ਲੜੀਆਂ ਸੀ, ਗੁਰੂ ਸਾਹਿਬ ਨੇ ਉਹ ਲੜਾਈਆਂ ਕੌਮ ਵਾਸਤੇ, ਦੇਸ਼ ਵਾਸਤੇ ਲੜੀਆਂ ਸੀ। ਪਰਿਵਾਰ ਵਾਰਿਆ ਸੀ, ਸਰਬੰਸ ਵਾਰਿਆ ਸੀ। ਸੋ ਇਸ ਧਰਤੀ ਤੋਂ ਅੱਜ ਮੈਂ ਫੇਰ ਦੁਬਾਰਾ ਜਿਹੜੀ ਤਾਨਾਸ਼ਾਹੀ ਮੁਲਕ ਦੇ ਵਿੱਚ ਫੇਰ ਜ਼ੁਲਮ ਜਿਹੜੇ ਗਰੀਬਾਂ, ਦਲਿਤਾਂ ਤੇ ਆਮ ਲੋਕਾਂ ਤੇ ਹੋ ਰਹੇ ਨੇ, ਉਹਨਾਂ ਦੇ ਵਿਰੁੱਧ ਹੁਣ ਤਲਵਾਰਾਂ ਨਾਲ ਨਹੀਂ, ਹੁਣ ਵੋਟਾਂ ਨਾਲ ਲੜਾਈ ਲੜੀ ਜਾਂਦੀ ਹੈ ਤੇ ਹੁਣ ਤੁਸੀਂ ਵੋਟਾਂ ਵਾਲੀ ਲੜਾਈ ਦੇ ਵਿੱਚ ਸਾਡਾ ਸਾਥ ਦੇ ਦਿਓ। ਇਹ ਨਾ ਆਪਾਂ ਹੈਗੇ ਆ ਦੇਸੀ, ਆਪਾਂ ਹੈਗੇ ਆ ਬੋਰ ਦੇ ਟੋਇਆਂ ਚੋਂ ਨਿਕਲ ਕੇ ਆਏ ਆ। ਇਹ ਰੈਲੀਆਂ ਵੀ ਆਪਣੇ ਕਰਕੇ ਕਰਨ ਲੱਗ ਗਏ, ਨਹੀਂ ਪਹਿਲਾਂ ਤਾਂ ਐਂ ਹੀ ਚੱਲ ਜਾਂਦਾ ਸੀ ਇਹਨਾਂ ਦਾ ਕੰਮ। ਸੋ ਵੀਰੋ, ਇਹ ਤੁਹਾਡਾ ਕੰਮ ਹੈ, ਇਹ ਤੁਸੀਂ ਲਾਏ ਹੈ, ਇਹ ਸਿੱਧੇ ਰਾਹ ਤੇ ਤੁਸੀਂ ਲਿਆਂਦੇ, ਮੇਰਾ ਤਾਂ ਨਾਂ ਹੀ ਲੱਗਦਾ। ਉਹ ਕਹਿੰਦੇ ਨਾ ਲੜਦੀਆਂ ਫੌਜਾਂ ਹੁੰਦੀਆਂ, ਨਾਂ ਜਰਨੈਲ ਦਾ, ਫੌਜਾਂ ਤੁਸੀਂ ਹੋ ਮੇਰੀਆਂ, ਨਾਂ ਹੀ ਆ ਜਰਨੈਲ ਦਾ ਤਾਂ। ਸੋ ਅੱਜ ਸਰਵੇ ਦੀਆਂ ਰਿਪੋਰਟਾਂ ਅਨੰਦਪੁਰ ਸਾਹਿਬ ਦੀਆਂ ਬਹੁਤ ਵਧੀਆ ਆ ਰਹੀਆਂ ਨੇ। ਚਮਕੌਰ ਸਾਹਿਬ ਵਾਲਿਓ, ਹੁਣ ਤਾਂ ਇਹ ਮੁਕਾਬਲਾ ਹੈ ਕਿ 9 ਚੋਂ ਪਹਿਲੇ ਨੰਬਰ ਤੇ ਕਿਹੜਾ ਆਊਗਾ, ਤਾਂ ਚਮਕੌਰ ਸਾਹਿਬ ਪਹਿਲੇ ਨੰਬਰ ਤੇ ਆਉਣਾ ਚਾਹੀਦਾ।
ਆਪਣੇ ਦੋਸਤਾਂ, ਮਿੱਤਰਾਂ, ਰਿਸ਼ਤੇਦਾਰਾਂ ਨੂੰ ਕਹਿ ਦਿਓ, ਮੇਰੇ ਨਾਂ ਤੇ ਕਹਿ ਦਿਓ, ਮੇਰੇ ਨਾਲ, ਕਿਉਂਕਿ ਮੇਰੇ ਹੱਥ ਮਜ਼ਬੂਤ ਹੋਣਗੇ ਇਹਦੇ ਨਾਲ। ਲੜੂੰਗਾ ਤਾਂ ਮੈਂ ਫੇਰ ਵੀ ਲੜਾਈ ਕਰੀ ਜਾਂਦਾ, ਮੈਂ ਗਵਰਨਰ ਨਾਲ ਲੜਦਾ, ਸੁਪਰੀਮ ਕੋਰਟ ਜਾਂਦਾ, ਪੰਜਾਬ ਵਾਸਤੇ ਬਹੁਤ ਲੜਦਾ, ਪਰ ਜੇ ਮੈਨੂੰ 13 ਹੱਥ ਮਿਲ ਜਾਣਗੇ ਤੇ 13 ਆਵਾਜ਼ਾਂ ਮਿਲ ਜਾਣਗੀਆਂ ਪਾਰਲੀਮੈਂਟ 'ਚ, 7 ਆਪਣੇ ਕੋਲੇ ਪਹਿਲੇ ਹੀ ਨੇ, 20 ਹੋ ਗਏ, 5 ਕਰੋੜ ਰੁਪਇਆ ਇੱਕ ਦਾ ਮਿਲਦਾ, 100 ਕਰੋੜ ਤਾਂ ਇਕੱਲੇ ਐਮਪੀਆਂ ਦੇ ਆਇਆ ਕਰੂਗਾ ਇੱਥੇ, 100 ਕਰੋੜ। ਥੋੜਾ ਸੋਚ ਲਿਓ, ਇੱਧਰ ਉੱਧਰ ਵੋਟ ਪਾਉਣ ਦਾ ਫਾਇਦਾ ਕੀ ਹੋਇਆ? ਉਹਨਾਂ ਨੇ ਕੁਝ ਨਹੀਂ ਕਰਨਾ। ਨਾਲੇ ਹੋਰ ਦੱਸਾਂ ਤੁਹਾਨੂੰ, ਜਿਹੜਾ ਕਾਂਗਰਸ ਦਾ ਤੁਹਾਡੇ ਇੱਥੋਂ ਖੜਾ ਬਜਿੰਦਰ ਸਿੰਗਲਾ, ਇਹ ਕਿੱਥੋਂ ਆਇਆ? ਸੰਗਰੂਰ ਤੋਂ ਆਇਆ। 2014 ਚ ਇਹਦੀ ਜ਼ਮਾਨਤ ਜ਼ਬਤ ਕਰਾਈ, 17 ਚ ਜਿੱਤ ਗਿਆ। 2022 ਚ ਨਰਿੰਦਰ ਕੌਰ ਭਰਾਜ, ਇੱਕ ਆਮ ਜੀ ਕੁੜੀ, ਪੰਜਾਬ ਦੀ ਵਿਧਾਨ ਸਭਾ ਦੀ ਸਭ ਤੋਂ ਛੋਟੀ ਮੈਂਬਰ ਹੈ ਉਹ ਉਮਰ ਵਾਈਜ਼, ਉਹ 27-28 ਸਾਲ ਦੀ ਜਵਾਕੜੀ ਨੇ ਹਰਾ ਕੇ ਭੇਜਿਆ ਹੋਇਆ। ਹੁਣ ਇੱਧਰ ਨੂੰ ਆ ਗਿਆ। ਦੇਖ ਲਿਓ, ਇੱਥੋਂ ਨਾ ਕਿਤੇ ਉਹਨੂੰ ਨਾ ਲੱਗੇ ਵੀ ਹਾਂ ਇੱਧਰ ਸ਼ਾਇਦ ਮੈਨੂੰ ਉਹ। ਮੈਂ ਕਿਸੇ ਸੀਡੀ 'ਚ ਇੱਕ ਕਮੈਂਟ ਕੀਤਾ ਸੀ, ਮੈਨੂੰ ਕਿਸੇ ਨੇ ਕੱਲ੍ਹ ਹੀ ਭੇਜਿਆ ਵੀ ਕੋਈ ਜ਼ਮਾਨਾ ਸੀ ਰਾਜਨੀਤੀ ਇੰਨੀ ਵਧੀਆ ਹੁੰਦੀ ਸੀ ਕਿ ਜਿਹੜਾ ਲੀਡਰ ਸੀ ਆਪਣੇ ਪਾਰਟੀ ਪ੍ਰਧਾਨ ਕੋਲੇ ਜਾ ਕੇ ਕਹਿੰਦਾ ਸੀ, ਪ੍ਰਧਾਨ ਜੀ ਮੈਨੂੰ ਇਸ ਇਲਾਕੇ 'ਚੋਂ ਟਿਕਟ ਦੇ ਦਿਓ ਕਿਉਂਕਿ ਇਸ ਇਲਾਕੇ ਦੇ ਲੋਕ ਮੈਨੂੰ ਚੰਗੀ ਤਰ੍ਹਾਂ ਜਾਣਦੇ ਨੇ। ਕਹਿੰਦੇ ਹੁਣ ਵੀ ਇਹੀ ਨੇ, ਪਰ ਉਲਟੇ ਕੰਮ ਵਾਸਤੇ, ਪ੍ਰਧਾਨ ਜੀ ਇਸ ਇਲਾਕੇ 'ਚੋਂ ਟਿਕਟ ਨਾ ਦੇ ਦਿਓ, ਇੱਥੇ ਤਾਂ ਲੋਕ ਮੈਨੂੰ ਚੰਗੀ ਤਰ੍ਹਾਂ ਜਾਣਦੇ ਨੇ। ਸੋ ਸੰਗਰੂਰ ਵਾਲੇ ਤਾਂ ਜਾਣਦੇ ਨੇ, ਇੱਧਰ ਤੁਹਾਡੇ ਕੋਲ ਆਨੰਦਪੁਰ ਆ ਗਿਆ ਇਹ। ਫਿਰ ਦੋਨੇ ਹੱਥ ਖੜੇ ਕਰਕੇ ਮੈਨੂੰ ਇਹ ਤਸੱਲੀ ਦੇ ਦਿਓ ਕਿ ਜਿਹੜਾ ਅਸੀਂ ਉੱਥੋਂ ਮਾਂਜ ਕੇ ਭੇਜਿਆ ਇੱਧਰ ਵੀ ਮਾਂਜੋਗੇ। ਇਨਕਲਾਬ ਹੋ ਗਿਆ ਕੰਮ। ਆਪ ਮੈਂ ਰੁਪਈਆ ਖਾਣਾ ਨਹੀਂ, ਜਿਹੜੇ ਇਹਨਾਂ ਨੇ ਖਾ ਲਏ ਉਹ ਮੈਂ ਛੱਡਣੇ ਨਹੀਂ, ਉਹਦਾ ਕਢਾਊਂ, ਉਹਦਾ ਦੇਖਦੇ ਜਾਓ ਤੁਸੀਂ, ਕਢਾਊਂ ਪੈਸੇ। ਆ ਸੁੱਖ ਵਿਲਾਸ ਬਣਾ ਰੱਖਿਆ ਇੱਥੇ ਪਹਾੜਾਂ 'ਚ, 7 ਸਟਾਰ ਹੋਟਲ ਸੁਖਬੀਰ ਬਾਦਲ ਨੇ। 10 ਸਾਲ ਵਾਸਤੇ ਬਿਜਲੀ ਫ੍ਰੀ, 10 ਸਾਲ ਵਾਸਤੇ GST free tax, luxury tax free, state ਦੀ GST free, 1 ਅਰਬ ਤੋਂ ਉੱਤੋਂ ਦੀ ਸਬਸਿਡੀ, 1 ਅਰਬ। ਉਹ ਕੀ ਦਿੰਦਾ ਜੀ ਪੰਜਾਬ ਨੂੰ? ਪੰਜਾਬ ਨੂੰ ਕੀ ਦਿੰਦਾ ਵੀ ਉਹ ਸੁੱਖ ਵਿਲਾਸ? 7 ਲੱਖ ਤੋਂ ਵੱਧ ਇੱਕ ਕਮਰੇ ਦਾ ਕਿਰਾਇਆ ਹੈ, 7 ਲੱਖ ਇੱਕ ਰਾਤ ਦਾ। ਕੋਈ ਗਰੀਬ ਸ਼ਾਇਦ 7 ਲੱਖ ਸਾਰੀ ਜ਼ਿੰਦਗੀ ਠੀਕਰੀਆਂ ਵੀ ਨਹੀਂ ਗਿਣਦਾ। 7 ਲੱਖ ਰੁਪਇਆ ਆਮ ਕਿਰਾਇਆ। ਹਰੇਕ ਕਮਰੇ ਦੇ ਪਿੱਛੇ ਪਾਣੀ ਵਾਲਾ ਪੂਲ ਹੈ, ਸਵਿਮਿੰਗ ਪੂਲ ਹੈ, ਅਲੱਗ ਪਰਸਨਲ।
ਮੈਂ ਹੈਲੀਕਾਪਟਰ ਦੇ ਉੱਤੋਂ ਦੀ ਦੇਖਿਆ, ਦੋ ਤਿੰਨ ਚੱਕਰ ਲਵਾਏ ਵੀ ਮੈਂ ਹੈਲੀਕਾਪਟਰ ਵਾਲੇ ਤੋਂ। ਮੈਂ ਕਿਹਾ ਥੋੜ੍ਹਾ ਜਿਹਾ ਮੇਰੀਆਂ ਅੱਖਾਂ ਵਿੱਚ ਦੀ ਕਢਾ ਦੇ ਕੇਰਾਂ, ਫਿਰ ਦੇਖਦੇ ਆ ਇਹਨਾਂ ਦਾ ਕੀ ਹਾਲ ਹੈ। ਤੇ ਵੀਰੋ, ਕਾਗਜ਼ ਤਿਆਰ ਹੋ ਗਏ, ਢਾਉਣਾ ਨਹੀਂ। ਦੇਖੋ ਆਪਾਂ ਸੋਹਣਾ ਵਧੀਆ ਬਣਾਇਆ ਉਹਨੇ, ਕਬਜ਼ੇ 'ਚ ਲੈ ਲਾਂਗੇ, ਸਰਕਾਰ ਉਹ ਤੇ ਕਬਜ਼ਾ ਕਰ ਲੂ, ਸਕੂਲ ਖੋਲ ਦਾਂਗੇ ਉੱਥੇ ਸਰਕਾਰੀ। ਤੇ ਨਾਲੇ ਸਰਕਾਰੀ ਸਕੂਲ ਖੋਲ ਕੇ ਉਹਦਾ ਨਾਰਾ ਬਹੁਤ ਵਧੀਆ ਦੇਵਾਂਗੇ ਕਿ ਦੁਨੀਆ ਦਾ ਪਹਿਲਾ ਸਕੂਲ ਜਿਹਦੇ ਹਰੇਕ ਕਮਰੇ ਪਿੱਛੇ ਪੂਲ। ਇਹ ਕੰਮ ਹੋਊਗਾ, ਮੇਰੇ 32 ਦੰਦ ਨੇ, ਮੈਂ ਉਹੀ ਨਹੀਂ ਕਹਿੰਦਾ, ਲਾਈਟ ਮੱਥੇ ਲੱਗਦੀ ਹੈ, ਮੈਂ ਝੂਠ ਨਹੀਂ ਬੋਲਦਾ, ਇਹ ਕੰਮ ਹੋਊਗਾ। ਹੁਣ ਨਿਸ਼ਾਨੀ ਇੰਨਾ ਵਧੀਆ, ਦੱਸਣ ਦੀ ਲੋੜ ਹੀ ਨਹੀਂ, ਮਾਵਾਂ ਭੈਣਾਂ ਨੂੰ ਦੱਸਣ ਤਾਂ ਜਮਾਂ ਹੀ ਲੋੜ ਨਹੀਂ। ਇਹ ਤਾਂ ਤੜਕੇ ਤੜਕੇ ਸਵੇਰੇ 5 ਵਜੇ ਵੀ ਭਾਲ ਲੈਂਦੀਆਂ ਹਨੇਰੇ 'ਚ ਕਿੱਥੇ ਜੇ ਪਿਆ। ਤੁਸੀਂ ਬਹੁਤੇ ਖੁਸ਼ ਨਾ ਹੋ, ਜੇ ਲੋੜ ਪਏ ਜੇ ਸ਼ਾਮ ਨੂੰ ਵੀ ਭਾਲ ਲੈਂਦੀਆਂ ਕਿੱਥੇ ਜੇ ਪਿਆ। ਕਰਦਾ ਸਫਾਈ ਹੋਈ ਆ ਉਹ ਸਵੇਰੇ ਵੀ ਤੇ ਸ਼ਾਮ ਨੂੰ ਵੀ। ਸੋ ਵੀਰੋ, ਇਸ ਝਾੜੂ ਨਾਲ ਪਹਿਲਾਂ ਆਪਾਂ ਸਿਰਫ ਦੁਕਾਨ ਜਾਂ ਮਕਾਨ ਸਾਫ਼ ਕਰਦੇ ਸੀ, ਹੁਣ ਇਸ ਝਾੜੂ ਨਾਲ ਅਰਵਿੰਦ ਕੇਜਰੀਵਾਲ ਜੀ ਦੀ ਅਗਵਾਈ ਦੇ ਵਿੱਚ ਪੂਰਾ ਹਿੰਦੁਸਤਾਨ ਸਾਫ਼ ਕੀਤਾ ਜਾਊਗਾ। ਉੱਡੀ ਜੇ ਸਕੂਨ ਵੇ, ਜਿਉਂ ਜਿਉਂ ਨੇੜੇ ਆਈ ਜਾਵੇ ਵੋਟਾਂ ਵਾਲੀ 1 ਜੂਨ ਵੇ। ਅਸੀਂ ਮੌਜ ਬੜੀ ਲੁੱਟੀ ਹੈ, ਘੁੱਗੀ ਛਿੱਤਰ ਨਾਲ ਕੁੱਟੀ ਹੈ, ਪਰ ਹੁਣ ਸਾਡੀ ਜੜ ਮਾਨ ਭਗਵੰਤ ਨੇ ਪੁੱਟੀ ਹੈ। ਲੈ ਚਮਕੌਰ ਸਾਹਿਬ ਵਾਲਿਓ, 4 ਜੂਨ ਤੋਂ ਬਾਅਦ ਅਕਾਲੀ ਦਲ ਦੀ ਪੰਜਾਬ ਚੋਂ ਪੱਕੀ ਹੋਈ। ਬੋਲੇ ਸੋ ਨਿਹਾਲ। ਬਹੁਤ ਬਹੁਤ ਧੰਨਵਾਦ, ਬਹੁਤ ਬਹੁਤ ਮਿਹਰਬਾਨੀ। ਆਰਾਮ ਨਾਲ ਜਾਇਓ, ਹੌਲੀ ਜਾਇਓ, ਮਾਵਾਂ ਭੈਣਾਂ ਵੀ ਨੇ, ਬੱਚੇ ਵੀ ਨੇ, ਬਜ਼ੁਰਗ ਵੀ ਨੇ। ਬਾਕੀ ਜਦੋਂ ਕਹੋਗੇ ਮਿਲਦੇ ਰਵਾਂਗੇ। ਕੇਰਾਂ ਇਸ ਵਾਰ 4 ਜੂਨ ਨੂੰ ਇਹ ਚਮਕੌਰ ਸਾਹਿਬ ਤੋਂ ਨੰਬਰ 1 ਦੀ ਲੀਡ ਕਰ ਦਿਓ, ਖੁਸ਼ੀ ਹੋਊਗੀ ਮੈਨੂੰ, ਬਹੁਤ ਤਸੱਲੀ ਹੋਊਗੀ। ਬਹੁਤ ਬਹੁਤ।